ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਆਪਾਂ ਬਣਾਵਾਂਗੇ ਜੀ ਅੱਜ ਮਸ਼ਰੂਮ ਪਕੌੜਾ। ਇਹ ਪਕੌੜੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ ਜੀ। ਆਪਾਂ ਨੇ ਦੋ ਚਮਚ ਵੇਸਣ ਦੇ ਲਏ ਨੇ। ਸਭ ਤੋਂ ਪਹਿਲਾਂ ਆਪਾਂ ਘੋਲ ਤਿਆਰ ਕਰਾਂਗੇ। ਇਹ ਮੈਂ ਇੱਕ ਵੱਡਾ ਚਮਚ ਕੋਰਨ ਫਲੋਰ ਦਾ ਲਿਆ ਹੈ ਜੀ। ਥੋੜੀ ਜਿਹੀ ਲਾਲ ਮਿਰਚ, ਥੋੜੀ ਜਿਹੀ ਹਲਦੀ, ਥੋੜਾ ਜਿਹਾ ਧਨੀਆ ਪਾਊਡਰ, ਨਮਕ ਜਿਹੜਾ ਟੇਸਟ ਅਕੋਰਡਿੰਗ ਲਵਾਂਗੇ। ਇੱਕ ਹਰੀ ਮਿਰਚ ਕੁੱਟ ਲਈ ਸੀ, ਅਦਰਕ ਤੇ ਲਸਣ ਦਾ ਪੇਸਟ ਲਵਾਂਗੇ ਜੀ। ਥੋੜੀ ਜਿਹੀ ਕਾਲੀ ਮਿਰਚ ਲਵਾਂ, ਕਾਲੀ ਮਿਰਚ ਦਾ ਪਾਊਡਰ ਲਵਾਂਗੇ ਜੀ। ਥੋੜਾ ਜਿਹਾ ਲਵਾਂਗੇ ਆਮਚੂਰ ਪਾਊਡਰ, ਕਿਉਂਕਿ ਇਸ ਟਾਈਮ ਮੇਰੇ ਕੋਲ ਜਿਹੜਾ ਲੈਮਨ ਨਹੀਂ ਸੀ। ਤੁਸੀਂ ਇਹਦੇ ਵਿੱਚ ਇੱਕ ਲੈਮਨ ਦਾ ਰਸ ਵੀ ਪਾ ਸਕਦੇ ਹੋ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਪਾਣੀ ਪਾ ਦੇਵਾਂਗੇ ਜੀ ਆਪਾਂ ਇਹਦੇ ਵਿੱਚ, ਇਹਨੂੰ ਹਿਲਾ ਲਵਾਂਗੇ ਜੀ। ਇਹਦਾ ਆਪਾਂ ਘੋਲ ਤਿਆਰ ਕਰਾਂਗੇ। ਪਹਿਲਾਂ ਥੋੜਾ ਪਾਣੀ ਪਾ ਕੇ ਇਹਦੀਆਂ ਗੁਠਲੀਆਂ ਜਿਹੀਆਂ ਚੰਗੀ ਤਰ੍ਹਾਂ ਮਾਰ ਲਵਾਂਗੇ। ਬਾਕੀ ਦਾ ਪਾਣੀ ਵੀ ਆਪਾਂ ਇਹਦੇ ਵਿੱਚ ਪਾ ਲਾਂਗੇ। ਇਹ ਲਏ ਨੇ ਜੀ ਮੈਂ ਮਸ਼ਰੂਮ। ਇਹ ਇਹਨਾਂ ਨੂੰ ਮੈਂ ਧੋ ਧੋ ਕੇ ਚੰਗੀ ਤਰ੍ਹਾਂ ਕੱਟ ਲਿਆ ਸੀ। ਕੱਟਣ ਤੋਂ ਬਾਅਦ ਇਹਨਾਂ ਨੂੰ ਮੈਂ ਥੋੜਾ ਜਿਹਾ ਉਬਾਲ ਲਿਆ ਹੈ। ਉਬਾਲਣ ਤੋਂ ਬਾਅਦ ਇਹਨਾਂ ਦਾ ਕਲਰ ਜਿਹੜਾ ਇਸ ਤਰੀਕੇ ਦਾ ਹੋ ਗਿਆ ਹੈ। ਇਹਨਾਂ ਨੂੰ ਆਪਾਂ ਹੁਣ ਇਹਦੇ ਵਿੱਚ ਕਰ ਦਾਂਗੇ ਮਿਕਸ। ਇਹਦੇ ਵਿੱਚ ਆਪਾਂ ਮਿਕਸ ਕਰਕੇ ਇਹਨੂੰ ਪੰਦਰਾਂ ਮਿੰਟ ਲਈ ਰੈਸਟ ਤੇ ਰੱਖ ਦਾਂਗੇ। ਪੰਦਰਾਂ ਮਿੰਟ ਹੋ ਗਏ ਨੇ ਜੀ ਇਹਨੂੰ ਰੱਖੇ ਹੋਏ ਰੈਸਟ ਤੇ। ਇੱਧਰ ਤੇਲ ਆਪਾਂ ਨੇ ਗਰਮ ਕਰ ਲਿਆ ਏ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੈ ਜੀ। ਹੁਣ ਆਪਾਂ ਚਮਚ ਦੀ ਸਹਾਇਤਾ ਦੇ ਨਾਲ ਇਸ ਤਰੀਕੇ ਦੇ ਨਾਲ ਪਕੌੜੇ ਬਣਾ ਲਾਂਗੇ। ਸੇਕ ਆਪਾਂ ਮੀਡੀਅਮ ਰੱਖਾਂਗੇ ਜੀ। ਹੁਣ ਆਪਾਂ ਇਹਦਾ ਪਾਸਾ ਦਵਾਂਗੇ ਪਲਟ। ਪਕੌੜੇ ਆਪਣੇ ਚੰਗੀ ਤਰ੍ਹਾਂ ਸਿੱਕ ਗਏ ਨੇ, ਇਹਨਾਂ ਨੂੰ ਮੈਂ ਹੁਣ ਕੱਢ ਲਾਂਗੀ। ਬਾਕੀ ਦੇ ਪਕੌੜੇ ਵੀ, ਹਾਂਜੀ, ਬਾਕੀ ਦੇ ਸਾਰੇ ਪਕੌੜੇ ਵੀ ਮੈਂ ਇਸ ਤਰੀਕੇ ਦੇ ਨਾਲ ਬਣਾ ਲਵਾਂਗੀ।
ਪਕੌੜੇ ਆਪਣੇ ਬਣ ਕੇ ਬਿਲਕੁਲ ਤਿਆਰ ਹੈ ਜੀ। ਬਹੁਤ ਹੀ ਜ਼ਿਆਦਾ ਕ੍ਰਿਸਪੀ ਅਤੇ crunchy ਬਣੇ ਨੇ। ਤੁਸੀਂ ਇਹਨਾਂ ਦੀ ਆਵਾਜ਼ ਤੋਂ ਅੰਦਾਜ਼ਾ ਲਗਾ ਸਕਦੇ ਹੋ। ਇਹ ਪਕੌੜੇ ਜਿਹੜੇ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏ ਨੇ ਜੀ। ਇਹਨਾਂ ਨੂੰ ਹੁਣ ਆਪਾਂ ਗਰਮ-ਗਰਮ ਕਰਾਂਗੇ ਜੀ ਸਰਵ। ਤੁਸੀਂ ਵੀ ਇਸ ਤਰੀਕੇ ਦੇ ਨਾਲ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੇ ਨੇ ਜੀ। ਪਨੀਰ ਦੇ ਪਕੌੜਿਆਂ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਸਵਾਦ ਲੱਗਦੇ ਨੇ ਜੀ ਇਹ ਪਕੌੜੇ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਪਸੰਦ ਆਈ ਤਾਂ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।